ਦਸ਼ਮੇਸ਼ ਨਗਰ ਦੇ ਵਿੱਚ ਹੋਈ ਚੋਰੀ ਦੀ ਸੀਸੀਟੀਵੀ ਫੁਟੇਜ ਆਈ ਸਾਹਮਣੇ, ਚੋਰੀ ਕਰਨ ਵਾਲੇ ਚੋਰ ਦੀਆਂ ਤਸਵੀਰਾਂ ਹੋਈਆਂ ਕੈਦ। ਸ਼੍ਰੀ ਮੁਕਤਸਰ ਸਾਹਿਬ ਦੇ ਦਸ਼ਮੇਸ਼ ਨਗਰ ਦੀ ਗਲੀ ਨੰਬਰ ਦੋ ਦੇ ਵਿੱਚ ਇੱਕ ਘਰ ਵਿੱਚੋਂ ਚੋਰੀ ਕਰਨ ਦੀ ਵਾਰਦਾਤ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਚੋਰੀ ਕੀਤਾ ਹੋਇਆ ਸਮਾਨ ਚੱਕ ਕੇ ਭੱਜਦਾ ਹੋਇਆ ਦਿਖਾਈ ਦਿੱਤਾ ਹੈ। ਉਧਰ ਅੱਜ ਸਵੇਰੇ ਕਰੀਬ ਦਸ ਵਜੇ ਮਨੀਸ਼ ਕੁਮਾਰ ਬਾਂਸਲ ਅਤੇ ਕਾਂਤਾ ਬਾਂਸਲ ਨੇ ਦੱਸਿਆ ਕਿ ਚੋਰ ਛੱਤ ਰਾਹੀਂ ਉਹਨਾਂ ਦੇ ਘਰ ਵਿੱਚ ਆਇਆ ਤੇ ਇਸ ਚੋਰੀ ਨੂੰ ਅੰਜਾਮ ਦਿੱਤਾ ਹੈ, ਜਦਕਿ ਚੋਰੀ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹਨਾਂ ਨੂੰ ਕੋਈ ਨਸ਼ੀਲੀ ਵਸਤੂ ਸੁੰਘਾਈ ਗਈ ਹੈ, ਕਿਉਂਕਿ ਉਹਨਾਂ ਨੂੰ ਸਵੇਰੇ ਵੇਲੇ ਉੱਠਣ ਵਿੱਚ ਕਾਫੀ ਪਰੇਸ਼ਾਨੀ ਹੋਈ। ਕਰਿਆਨੇ ਦੀ ਦੁਕਾਨ ਕਰਨ ਵਾਲੇ ਮਨੀਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਲੜਕੀ ਦੇ ਵਿਆਹ ਵਾਸਤੇ ਸੋਨਾ ਜਮ੍ਹਾਂ ਕਰਕੇ ਰੱਖਿਆ ਸੀ, ਜਿਸ ਨੂੰ ਚੋਰ ਚੋਰੀ ਕਰਕੇ ਲੈ ਗਿਆ। ਇਸ ਤੋਂ ਇਲਾਵਾ ਚਾਂਦੀ, ਨਕਦੀ ਅਤੇ ਮੋਬਾਈਲ ਵੀ ਚੋਰੀ ਹੋਇਆ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਚੋਰੀ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ ਫੜਨ ਅਤੇ ਉਹਨਾਂ ਦਾ ਸਮਾਨ ਵਾਪਸ ਕਰਵਾਉਣ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਸ ਸਬੰਧ ਵਿੱਚ ਥਾਣਾ ਸਿਟੀ ਪੁਲਿਸ ਵੱਲੋਂ ਨਾਮਾਲੂਮ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ, ਜਦਕਿ ਮੁਲਜ਼ਮ ਹਜੇ ਵੀ ਪੁਲਿਸ ਦੀ ਪਕੜ ਤੋਂ ਬਾਹਰ ਹੈ।
ਮੇਰਾ ਰਜੇਸ਼ ਬਾਂਸਲ ਹੈ। ਇਹ ਮੇਰੇ ਮਾਮਾ ਜੀ ਦਾ ਘਰ ਹੈ। ਮਾਮਾ ਜੀ ਅਰੇ ਬਾਹਰ ਸੁੱਤੇ ਪਏ ਸੀਗੇ ਤੇ ਉੱਪਰੋਂ ਛੱਤ ਦੇ ਉੱਤੋਂ ਬੰਦੇ ਆਏ ਆ। ਪਤਾ ਨਹੀਂ ਉਹਨਾਂ ਨੇ ਦਵਾਈ ਸੰਘਾਈ ਆ ਉਹਨਾਂ ਨੂੰ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਿਆ। ਆ ਕੇ ਉਹਨਾਂ ਨੇ ਬੜੀ ਆਰਾਮਦਾਰੀ ਨਾਲ ਆਪਣੇ ਘਰੇ ਦਾਖਲ ਹੋ ਕੇ ਆਪਦੀ ਕਾਰਵਾਈ ਪਾਈ ਆ। ਉਹਨਾਂ ਨੇ ਸੋਨਾ ਲੈ ਗਏ।
ਸੋਨਾ ਕਿੰਨਾ ਸੀ?
ਸੋਨਾ ਅੱਠ ਤੋਲੇ ਸੋਨਾ ਸੀਗਾ, ਸੌ ਗ੍ਰਾਮ ਚਾਂਦੀ ਸੀ, ਇੱਕ ਪੰਜਾਹ ਗ੍ਰਾਮ ਦਾ ਬਿਸਕੁਟ ਸੀਗਾ। ਉਦੋਂ ਬਾਅਦ ਥੋੜੀ ਕਨੀ ਬਾਰਾਂ ਤੇਰਾਂ ਹਜ਼ਾਰ ਰੁਪਏ ਨਗਦੀ ਸੀ, ਇੱਕ ਛੋਟਾ ਫੋਨ ਤੇ ਇੱਕ ਚਾਰਜਰ, ਇਹ ਲੈ ਗਏ ਆ।
ਟੋਟਲ ਕਿੰਨਾ ਮਤਲਬ?
ਟੋਟਲ ਸਾਢੇ ਛੇ ਲੱਖ ਦਾ ਨੁਕਸਾਨ ਹੋਇਆ। ਇਹ ਆਪਣੇ ਸੋਨਾ ਦਾ ਪਹਿਲਾਂ ਦਾ ਹੀ ਪਿਆ ਸੀਗਾ। ਜਿਹੜੇ ਪੈਸੇ ਸੀਗੇ ਉਹ ਮਾਮਾ ਦੀ ਦੁਕਾਨ ਆਪਣੇ ਕਰਿਆਨੇ ਦੀ ਥਾਂਦੇ ਵਾਲਾ ਰੋਡ ਤੇ ਬਾਬਾ ਕਲੋਨੀ ਦੇ ਵਿੱਚ ਹੈ, ਠੀਕ ਹੈ, ਤੇ ਉੱਥੋਂ ਗਰਾਈ ਕਰਕੇ ਦੁਕਾਨ ਦੀ ਜਿਹੜੀ ਸੇਲ ਸੀਗੀ ਉਹ ਲੈ ਕੇ ਆਏ ਸੀਗੇ। ਘਰੇ ਆ ਕੇ ਉਹਨਾਂ ਨੇ ਫਰਿੱਜ ਤੇ ਰੱਖਤੀ, ਫਰਿੱਜ ਤੋਂ ਚੱਕ ਕੇ ਲੈ ਗਏ ਉਹ।
ਅਹ ਕੀ ਮੰਗ ਕਰਦੇ ਹੋ?
ਮੰਗ ਬਸ ਕਾਰਵਾਈ ਕੀਤੀ ਜਾਵੇ, ਸਾਨੂੰ ਵੱਧ ਤੋਂ ਵੱਧ ਸਪੋਰਟ ਕੀਤਾ ਜਾਵੇ, ਜੋ ਵੀ ਨੁਕਸਾਨ ਹੋਇਆ ਆਪਣਾ ਤੇ ਵੱਧ ਤੋਂ ਵੱਧ ਆਪਣੇ ਦਵਾਇਆ ਜਾਵੇ ਉਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ। ਮੈਂ ਦਸ਼ਮੇਸ਼ ਨਗਰ ਨੰਬਰ ਦੋ ਦਾ ਵਾਸੀ ਹਾਂ ਤੇ ਮੇਰੀ ਥਾਂਦਾ ਰੋਡ ਤੇ ਕਰਿਆਨੇ ਦੀ ਛੋਟੀ ਦੁਕਾਨ ਹੈ। ਮੈਂ ਰੂਟੀਨ ਦੇ ਮੁਤਾਬਕ ਰਾਤ ਨੂੰ ਜਿਵੇਂ ਇੱਕ ਦੁਕਾਨ ਤੋਂ ਆਉਂਦਾ, ਆ ਕੇ ਆਪਦੀ ਗਰਾਈ ਥੋੜ੍ਹੀ ਬਹੁਤੀ ਹੁੰਦੀ ਹੈ, ਆ ਕੇ ਮੈਂ ਰੂਟੀਨ ਵਾਲੀ ਜਗ੍ਹਾ ਤੇ ਰੱਖ ਦਿੱਤੀ ਤੇ ਰਾਤ ਨੂੰ ਮੈਂ ਸਾਢੇ ਕੁ ਗਿਆਰਾਂ ਵਜੇ ਮੈਂ ਸੁੱਤਾ ਤੇ ਸਾਢੇ ਸਾਢੇ ਗਿਆਰਾਂ ਸੁੱਤਾ ਤੇ ਤੇ ਅਸੀਂ ਚਾਰ ਕੁ ਵਜੇ ਯਾਨੀ ਕਿ ਸਾਨੂੰ ਪਤਾ ਲੱਗਿਆ ਸਾਡੇ ਘਰੇ ਚੋਰੀ ਹੋ ਗਈ ਹੈ। ਬੇਟੀ ਦੇ ਵਿਆਹ ਵਾਸਤੇ ਮੈਂ ਕੋਈ ਪੰਜ ਸੱਤ ਤੋਲੇ ਗੋਲਡ ਇਕੱਠਾ ਕਰਕੇ ਰੱਖਿਆ ਹੋਇਆ ਸੀ, ਕੁਛ ਮੇਰੇ ਪੈਸੇ ਸੀਗੇ ਦੁਕਾਨ ਦੇ, ਦੋ ਮੋਬਾਇਲ ਤੇ ਇੱਕ ਛੋਟਾ ਮੋਬਾਇਲ ਤੇ ਇੱਕ ਚਾਰਜਰ, ਦੋ ਘੜੀਆਂ ਐਰਾ ਵਗੈਰਾ ਚੋਰੀ ਹੋ ਗਈਆਂ। ਅੱਗੇ ਮੈਂ ਰੂਟੀਨ 'ਚ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਤੋਂ ਬਾਅਦ ਪਿਸ਼ਾਬ ਕਰਨ ਦੇ ਬਹਾਨੇ ਉੱਠਦਾ ਸੀਗਾ ਰਾਤ ਨੂੰ ਤੇ ਉਸ ਰਾਤ ਮੈਨੂੰ ਬਿਲਕੁਲ ਜਾਗ ਨਹੀਂ ਆਈ। ਇਹ ਨਹੀਂ ਪਤਾ ਉਹਨਾਂ ਨੇ ਸਾਨੂੰ ਕੀ ਸੰਘਾਇਆ, ਕੀ ਨਹੀਂ ਸੰਘਾਇਆ। ਮੇਰਾ ਤੇ ਮੇਰਾ ਪਰਿਵਾਰ ਰਾਤ ਨੂੰ ਅਸੀਂ ਵਿਹੜੇ 'ਚ ਚਾਰ ਮੰਜੇ ਡਾਹ ਕੇ ਸੌਂਦੇ ਹਾਂ। ਇੱਕ ਪਾਸੇ ਇੱਕ ਪਾਸੇ ਪੱਖਾ ਲਾਇਆ ਹੁੰਦਾ, ਇੱਕ ਪਾਸੇ ਕੂਲਰ ਲਾਇਆ ਹੁੰਦਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਤੇ ਹੋ ਸਕਦਾ ਇਹਦੇ ਵਿੱਚ ਕੋਈ ਚੀਜ਼ ਛੁਪਾਈ ਹੋਵੇ, ਸਾਨੂੰ ਨਸ਼ਾ ਹੋ ਗਿਆ, ਸਾਨੂੰ ਬਿਲਕੁਲ ਵੀ ਜਾਗ ਨਹੀਂ ਆਈ। ਤੇ ਮੇਰਾ ਪੰਜ ਸੱਤ ਤੋਲੇ ਸੋਨਾ ਹੈ ਤੇ ਸੌ ਗ੍ਰਾਮ ਪੱਕੀ ਚਾਂਦੀ ਹੈ, ਇੱਕ ਪੰਜੇਬਾਂ ਦਾ ਸੈੱਟ ਹੈ, ਦੋ ਘੜੀਆਂ, ਇੱਕ ਮੋਬਾਈਲ ਚਾਰਜ, ਇੱਕ ਛੋਟਾ ਮੋਬਾਈਲ ਤੇ ਮੇਰੀ ਰਾਤ ਦੀ ਗਰਾਈ ਤੇ ਗੁੜੀਆ ਦੇ ਪਰਸ ਚੋਂ ਪੈਸੇ ਕੱਢ ਕੇ ਲੈ ਗਏ। ਤੇ ਹਾਂਜੀ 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 ਤੇ ਘਰ ਵਾਲੀ ਦਾ ਪਰਸ ਵਿੱਚੋਂ ਵੀ ਪੈਸੇ ਕੱਢੇ ਗਏ ਹੈ। ਕਿਰਪਾ ਕਰਕੇ ਮੇਰੀ ਭਰਵਾਈ।
ਕਿੰਨੇ ਕੁ ਨੁਕਸਾਨ, ਕਿੰਨੇ ਟੋਟਲ ਹੋ ਗਿਆ?
ਮੇਰਾ ਨਾਮ ਕਾਂਤਾ ਬੰਸਲ ਜੀ।
ਤੇ ਕਿਹੜਾ ਮਹੱਲਾ ਜੀ ਇਹ?
ਦਸ਼ਮੇਸ਼ ਨਗਰ, ਗਲੀ ਨੰਬਰ ਦੋ ਜੀ।
ਵਾਰਡ ਨੰਬਰ ਕਿੰਨਾ ਜੀ?
ਸੱਤ ਜੀ।
ਕੀ ਗੱਲ ਬਣੀ ਜੀ?
ਵੀਰ ਜੀ, ਅਸੀਂ ਤਾਂ ਰਾਤ ਨੂੰ ਸੁੱਤੇ ਪਏ ਸੀ ਜੀ। ਦੁਕਾਨ ਤੋਂ ਆਏ ਸਾਢੇ ਨੌ ਵਜੇ, ਸਾਰੇ ਪੈਸੇ ਲਿਆ ਕੇ ਗੁਰਾਈ ਉਹਨਾਂ ਨੇ ਫਰਿੱਜ ਤੇ ਡੱਬੇ ਤੇ ਰੱਖਤੀ। ਸਾਨੂੰ ਤਾਂ ਜਿਵੇਂ ਕੋਈ ਪਤਾ ਹੀ ਨਹੀਂ ਲੱਗਿਆ ਉਹਨਾਂ ਨੇ ਕੋਈ ਚੀਜ਼ ਸੰਘਾਤੀ। ਅਸੀਂ ਤਾਂ ਸਵੇਰੇ ਉੱਠ ਕੇ ਦੇਖਿਆ, ਸਾਡੀ ਸਾਰੀ ਅਲਮਾਰੀ ਖਿਲਰੀ ਪਈ ਸੀ।
ਸੁਬਾਹ ਕਿਵੇਂ ਪਤਾ ਲੱਗਾ ਤੁਹਾਨੂੰ, ਕਿੰਨੇ ਪਤਾ ਲੱਗਾ?
ਸਵੇਰ ਸਾਨੂੰ ਸਾਢੇ ਚਾਰ ਵਜੇ ਪਤਾ ਲੱਗਾ ਜੀ। ਮੇਰੀ ਕੁੜੀ ਅੰਦਰ ਆਈ ਚਾਰਜਰ ਲਾਉਣ ਫੋਨ, ਉਹਨੇ ਦੇਖਿਆ ਵੀ ਅਲਮਾਰੀ ਖੁੱਲੀ ਪਈ ਹੈ ਜੀ। ਸਾਨੂੰ ਸਾਢੇ ਚਾਰ ਵਜੇ ਪਤਾ ਲੱਗਿਆ ਉਦੋਂ, ਫਿਰ ਅਸੀਂ ਸ਼ੋਰ ਮਚਾਤਾ ਜੀ।
ਕੀ ਕੁਛ ਲੈ ਗਏ ਜੀ?
ਮੇਰਾ ਸਾਰਾ ਹੀ ਸੋਨਾ ਲੈ ਗਏ ਜਿਹੜਾ ਵੀ ਸੀਗਾ, ਸੱਤ ਅੱਠ ਤੋਲੇ ਜੀ। ਤੇ ਅਸੀਂ ਤਾਂ ਬਹੁਤ ਮਿਹਨਤ ਨਾਲ ਬਣਾਇਆ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਸਾਡੀ ਚੀਜ਼ ਦਵਾਈ ਜਾਵੇ ਜੀ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੁਕਤੀ ਸਰਪ੍ਰਾਈਜ਼ ਘਰ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਹਾਂ ਜੀ। ਤੇ ਥਾਂਦੇਵਾਲਾ ਰੋਡ ਤੇ ਦਸ਼ਮੇਸ਼ ਨਗਰ ਗਲੀ ਨੰਬਰ ਦੋ 'ਚ ਤੇ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ, ਤੇ ਜੋ ਕਿ ਇੱਕ ਬੜੀ ਮਿਹਨਤ ਦੇ ਲਗਨ ਇਹਨਾਂ ਨੇ ਵਿਚਾਰਿਆਂ ਨੇ ਮਿਹਨਤ ਨਾਲ ਉਹਦਾ ਜਿਹੜਾ ਸੋਨਾ ਜਾਂ ਰੁਪਈਏ ਜੋੜੇ ਸੀਗੇ, ਉਹ ਕੋਈ ਚੋਰਾਂ ਨੇ ਆ ਕੇ ਇਹਨਾਂ ਦੇ ਘਰੇ ਤਕਰੀਬਨ ਦੋ ਤਿੰਨ ਵਜੇ ਆ ਕੇ ਚੋਰੀ ਕਰਕੇ ਲੈ ਗਏ। ਪ੍ਰਸ਼ਾਸਨ ਨੂੰ ਵੀ ਸਾਡੇ ਨਾਲ ਖੜਨਾ ਚਾਹੀਦਾ, ਇਹਨਾਂ ਦਾ ਜਿਹੜਾ ਮੁਆਵਜ਼ਾ ਦਿਵਾਉਣਾ ਚਾਹੀਦਾ। ਇਹ ਬਹੁਤ ਗਰੀਬ ਬੰਦੇ ਆ ਤੇ ਬੜੇ ਮਿਹਨਤੀ ਬੰਦੇ ਆ। ਇਹਨਾਂ ਮਸਾਂ ਇਹਨਾਂ ਨੇ ਪੈਸੇ ਜੋੜੇ ਸੀਗੇ ਤੇ ਜਿਹੜਾ ਸੋਨਾ ਸੀ ਉਹਨਾਂ ਦੀ ਬੇਟੀ ਦੇ ਵਿਆਹ ਵਾਸਤੇ ਰੱਖਿਆ ਹੋਇਆ ਸੀਗਾ।